1,92,000 ਤੱਕ Subsidy ਹੈ ਇਹਦੇ।
ਹਾਂ, ਇਹੀ ਚੱਲਦਾ।
ਇਹ ਤੇ ਕਿੰਨੀ Subsidy ਆ?
ਇਹਦੇ 44।
ਇਹਨਾਂ ਨੇ GPS ਵੀ ਲਾਤਾ, ਇਹ ਗਵਰਨਮੈਂਟ ਵੱਲੋਂ ਆ, ਸਾਰਾ ਡਾਟਾ ਰਹੂਗਾ ਸਰਕਾਰ ਲਵੇ ਵੀ ਕਿੱਥੇ ਚੱਲ ਰਿਹਾ, ਕਿੰਨਾ ਚੱਲ ਗਿਆ।
ਪਲਾਂਟਰ ਤੇ ਵੀ।
ਬਾਈ ਆ ਗਈ Subsidy ਹੈ ਨਾ?
ਹਾਂ ਬਈ, ਪਲਾਂਟਰ ਤੇ ਵੀ ਸਵੈਮ ਸਕੀਮ ਦੇ ਵਿੱਚ ਆ ਗਈ।
ਸਭ ਤੋਂ ਵੱਧ ਇਹ ਵਿਕਿਆ ਪਿਛਲੇ ਸਾਲ?
ਹਾਂਜੀ ਬਈ, ਲਗਾਤਾਰ 2-3 ਸਾਲ ਪੂਰਾ ਟੌਪ ਤੇ ਚੱਲ ਰਿਹਾ ਵੀ।
3 ਸਾਲ।
ਹਾਂਜੀ ਹਾਂ,
ਬਾਕੀ ਇੱਕ ਦੋ ਪੁਰਾਣੇ ਪੀਸ ਵੀ ਹੈਗੇ ਨੇ ਆਪਣੇ ਲਵੇ। 2 ਸਾਲਾਂ ਦੀ ਫੁੱਲ ਵਾਰੰਟੀ ਆ, ਕੁਛ ਮਰਜ਼ੀ ਹੋ ਜੇ।
ਪੁਰਾਣੇ ਆ ਗਾਰੰਟੀ ਦੇ ਵਿੱਚ। ਹਾਂਜੀ ਹਾਂ, ਵਿਦਇਨ 24 ਘੰਟੇ ਦੇ ਅੰਦਰ ਅੰਦਰ ਗੱਡੀ ਪਹੁੰਚ ਜੂਗੀ।
ਠੀਕ ਹੈ, ਜੇ 24 ਘੰਟਿਆਂ 'ਚ ਗੱਡੀ ਪਹੁੰਚੂ, ਜੇ ਕੋਈ ਟੁੱਟ ਭੱਜ ਹੁੰਦੀ ਆ।
ਭੱਜ ਸਾਰੀ ਕਾਸੇ ਦੀ ਗਾਰੰਟੀ ਹੈਗੀ ਹੈ ਜੀ।
ਠੀਕ ਹੈ ਵੀਰੋ, Super Seeder ਦੇ ਉੱਤੇ Subsidy ਆ ਚੁੱਕੀ ਆ ਤੇ ਐਤਕੀ ਬਹੁਤ ਥੋੜੇ ਦਿਨ ਨੇ, ਜਿਵੇਂ Subsidy ਭਰਨ ਲਈ ਵੀ ਡੇਟ ਨਹੀਂ ਹਰ ਸਾਲ ਵਧਾਉਂਦੇ ਹੁੰਦੇ ਨੇ, ਐਤਕੀ ਕੋਈ ਡੇਟ ਨਹੀਂ ਵਧਾਈ, ਥੋੜੇ ਜਿਹੇ ਦਿਨ ਤੀ, ਜਿਹਨੇ ਭਰਤੀ ਠੀਕ ਆ।
ਹਾਂ,
ਤੇ ਇਹੀ ਕੰਮ ਹੁਣ ਸੰਦ ਲੈਣ ਵਾਰੀ ਹੋਣਾ ਵੀ ਜਿਹਨੇ ਲੈਣਾ ਸੀਮਿਤ ਦਿਨ ਹੋਣਗੇ, ਕੁਝ ਦਿਨ ਦਿੱਤੇ ਜਾਣਗੇ, ਇਹਨਾਂ ਦਿਨਾਂ ਦੇ ਵਿੱਚ ਲੈ ਲਿਆ ਠੀਕ ਆ, ਨਹੀਂ ਫਿਰ ਤੁਹਾਨੂੰ ਮੁੜ ਕੇ Subsidy ਨਹੀਂ ਮਿਲਣੀ। ਤੇ ਐਤਕੀ ਐਗਰੀ ਜ਼ੋਨ ਦੇ Super Seeder ਦੀ ਗੱਲਬਾਤ ਕਰਨ ਜਾ ਰਹੇ ਹਾਂ, ਜਿਹੜਾ ਨੰਬਰ 1 ਤੇ ਆ ਸਾਰੇ ਸੁਪਰ ਸੀਡਰਾਂ ਦਾ ਪਾਪਾ, ਸਭ ਤੋਂ ਵੱਧ ਵਿਕਣ ਵਾਲਾ, ਪਿਛਲੇ ਸਾਲ ਸਭ ਤੋਂ ਵੱਧ ਇਹ ਵਿਕਿਆ। ਤੇ ਬਾਈ ਨੇ 19 ਸਾਲ ਦੀ ਉਮਰ ਦੇ ਵਿੱਚ ਡੀਲਰਸ਼ਿਪ ਲੈ ਲਈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਬਾਈ। Thank you ਬਾਈ ਜੀ।
ਤੇ 19 ਸਾਲ ਦੀ ਉਮਰ, ਇੰਨੀ ਛੋਟੀ ਉਮਰ ਦੇ ਵਿੱਚ ਬਾਈ ਕੰਮ ਸਟਾਰਟ ਕੀਤਾ, ਵੀ ਆਪਾਂ ਨੂੰ ਹੈਗੀ ਹੈ ਇਹਦੇ ਬਾਰੇ ਜਾਣਕਾਰੀ?
ਹਾਂਜੀ ਹਾਂਜੀ ਬਾਈ ਜੀ, ਮੈਂ ਤੁਹਾਨੂੰ ਦੱਸਦਾ ਆਪਣੇ ਐਗਰੀ ਜ਼ੋਨ ਦੇ Super Seeder ਮਾਰੇ।
ਜਿਵੇਂ ਇਹ ਸਭ ਤੋਂ ਵੱਧ ਇਹ ਵਿਕਿਆ ਪਿਛਲੇ ਸਾਲ
ਹਾਂਜੀ ਬਾਈ, ਲਗਾਤਾਰ 2-3 ਸਾਲ ਪੂਰਾ ਟੌਪ ਤੇ ਚੱਲ ਰਿਹਾ ਵੀ।
3 ਸਾਲ ਵੀ ਜਦੋਂ ਤੋਂ ਕਹਿ ਲਈਏ ਸੁਪਰ।
ਹਾਂਜੀ ਹਾਂ, ਸਟਾਰਟਿੰਗ ਹੋਈ ਹੈ Super Seeder ਦੀ, ਉਦੋਂ ਤੋਂ ਹੀ ਮਤਲਬ ਸ਼ੁਰੂ ਹੋ ਗਿਆ ਸੀਗਾ ਹਰ ਇੱਕ ਇੰਪਲੀਮੈਂਟ, ਕਿਉਂਕਿ ਕੁਆਲਿਟੀ ਤੇ ਸੰਦ ਹੁਣ ਵਿਕਦੇ ਆ, ਤਾਂ ਕੁਆਲਿਟੀ ਐਗਰੀ ਜ਼ੋਨ ਹੀ ਮਤਲਬ ਮਾਰਕੀਟ ਦੇ ਵਿੱਚ ਸਾਰਿਆਂ ਨਾਲੋਂ ਹੈਵੀ ਲੈ ਕੇ ਆਈ ਹੈ।
ਹੂੰ ਹੂੰ ਹਾਂ, ਜੇ ਆਪਾਂ ਡਾਟਾ ਚੱਕ ਕੇ ਦੇਖ ਲਈਏ 2023 ਦਾ, 22 ਦਾ, 21 ਦਾ, ਤਾਂ ਸਭ ਤੋਂ ਵੱਧ ਐਗਰੀਜ਼ੋਨ ਵਿਕਿਆ।
ਹਾਂਜੀ ਹਾਂਜੀ ਬਾਈ ਜੀ।
ਅੱਧੀ ਮਾਰਕੀਟ ਇਕੱਲੇ ਹੀ ਕਵਰ ਕਰੀ ਬੈਠਾ। ਤੇ ਕੀ ਕੀ ਫੀਚਰ ਨੇ ਬਾਈ, ਕੀ ਗੁਣ ਨੇ ਜਿਨ੍ਹਾਂ ਕਰਕੇ ਇਹ ਵਿਕਦਾ?
ਫੀਚਰ ਬਾਈ ਜੀ ਸਾਰਿਆਂ ਨਾਲੋਂ ਪਹਿਲਾਂ ਤਾਂ ਕੋਈ ਵੀ ਕਿਸੇ ਵੀ ਆਪਾਂ ਚੀਜ਼ ਤੇ ਲਾ ਲਈਏ ਤਾਂ ਸਾਰੀਆਂ ਹੈਵੀ ਨੇ ਫੁੱਲ, ਕੋਈ ਵੀ ਲੋਹਾ ਵਗੈਰਾ ਕੋਈ ਪਤਲਾ ਵਗੈਰਾ ਨਹੀਂ ਹੈਗਾ, ਸਾਰਾ ਕੁਝ ਹੈਵੀ ਲਾਇਆ ਗਿਆ ਗਾ।
ਹੂੰ ਠੀਕ ਹੈ। ਹੂੰ
ਸ਼ੁਰੂ ਤੋਂ ਹੀ ਆਪਣੀ ਕੰਪਨੀ ਜਿਹੜਾ 13-23 ਦਾ ਸੈਂਟਰ ਗੇਅਰ ਲਾ ਰਹੀ ਆ, ਸਾਈਡ ਵਾਲਾ ਗੇਅਰ 21-36-26 ਦਾ ਸ਼ੁਰੂ ਤੋਂ ਹੀ ਜ਼ਿਆਦਾਤਰ 11-22 ਦਾ ਆਉਂਦਾ ਜਾਂ 20-35-28 ਵਾਲੇ ਆਉਂਦੇ ਆ।
ਠੀਕ ਹੈ। ਹੂੰ
ਇਹੀ ਆਪਣੇ Rotavator ਦੇ ਆਉਂਦਾ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਸੇਮ ਹਰ ਇੱਕ ਚੀਜ਼ ਆ ਜਿਹੜੀ Rotavator ਵਾਲੀ Super Seeder 'ਚ ਆ, Super Seeder ਵਾਲੀ Rotavator 'ਚ ਆ।
ਠੀਕ ਹੈ।
ਉਸ ਤੋਂ ਬਾਅਦ ਬਲੇਟਾਂ ਦੀ ਗੱਲ ਕਰੀਏ, LJF type blade ਆ ਜਾਂਦੇ ਨੇ, ਜਿਹੜੇ ਕਿ ਪਰਾਲੀ ਨੂੰ ਥੋੜ੍ਹਾ ਜਿਹਾ ਜ਼ਿਆਦਾ ਜ਼ਿਆਦਾ ਡੂੰਘਾਈ 'ਚ ਜਾਂਦੇ ਨੇ।
ਹੂੰ ਵਧੀਆ ਡੂੰਘਾਈ ਚ ਜਾਂਦੇ ਨੇ।
ਇਹਦੀ ਵੀ ਜਿਵੇਂ ਹੁਣ ਪਲੇਟ ਆ ਜਿਹੜੀ ਜਿਹਦੇ ਤੇ ਬਲੇਟ ਕਸੇ ਹੋਏ ਨੇ, ਉਹ ਥੋੜ੍ਹੀ ਜਿਹੀ ਜ਼ਿਆਦਾ ਵੱਡੀ ਹੈ ਤਾਂ ਕਿ ਹੋਰ ਡੂੰਘਾ ਜਾਂਦਾ ਸਫਾਈ।
ਹੂੰ ਠੀਕ ਹੈ, ਵੀ ਇਹਦਾ ਇੱਥੋਂ ਬਾਇਆ ਵੱਧ ਹੈ ਇਹ।
ਹਾਂ, ਆਹ ਬਾਇਆ ਵੱਧ ਆ ਜਿਹੜੇ ਤੇ ਬਲੇਡ ਕਸੇ ਹੋਏ ਨੇ,
ਠੀਕ ਹੈ, ਵੀ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ ਵੀ ਇੱਥੋਂ ਜਿਹੜੀ ਆ ਆਲੇ ਦੁਆਲੇ ਲੈਂਥ ਲੱਗੀ ਹੋਈ ਆ।
ਫਲੈਂਜ ਕਹਿੰਦੇ ਇਹਨੂੰ। ਤੇ ਇਹ ਵੀ ਪੱਤੀ ਜਿਹੜੀ ਮੋਟੀ ਹੈਗੀ, ਉਹ ਜ਼ਿਆਦਾ ਲੰਮੀ ਵੀ ਆ, ਮੋਟੀ ਵੀ ਮੋਟਾਈ ਦੇ ਵਿੱਚ, ਇਹਦੇ ਕਰਕੇ ਡੂੰਘਾਈ ਵੱਧ ਜਾਂਦੀ ਆ।
ਹੂੰ ਠੀਕ ਹੈ, ਇਹਦੇ ਕਰਕੇ ਡੂੰਘਾਈ ਵੱਧ ਜਾਂਦੀ ਹੈ ਜੀ।
ਬਾਕੀ ਦੋਨੇ ਡਿਸਕਾਂ ਤੁਹਾਨੂੰ ਕੰਪਲੀਟ ਨਾਲ ਮਿਲਣਗੀਆਂ। ਇਹਦੀ ਵੀ ਆਪਾਂ 16 mm ਚੌੜੀ, 5 mm ਮੋਟਾਈ ਮਿਲਦੀ ਆ।
ਹੂੰ
ਇਹ ਵੀ ਜ਼ਿਆਦਾਤਰ ਥੋੜ੍ਹੀਆਂ ਜਿਹੀਆਂ ਘੱਟ ਆਉਂਦੀਆਂ 3 mm ਦੀ ਮੋਟਾਈ ਦੇ ਵਿੱਚ। ਇਹ ਵੀ ਆਪਾਂ 16 ਇੰਚੀ ਤਵੀਆਂ ਲਾ ਕੇ ਦਿੰਨੇ ਆ।
ਠੀਕ ਹੈ ਜੀ।
ਤੇ ਉਦੋਂ ਬਾਅਦ ਇੱਥੇ ਆਪਾਂ ਗੱਲ ਕਰੀਏ ਪਿੱਛੇ ਡਿਸਕਾਂ ਦੀ, ਡਿਸਕਾਂ ਵਾਲੇ ਮਾਡਲ ਜਿਵੇਂ ਹੁਣ ਚੱਲਦੇ ਨੇ, ਹੈਵੀ ਸਟੇਨਲੈਸ ਸਟੀਲ ਦੀਆਂ ਡਿਸਕਾਂ ਆ ਜਾਂਦੀਆਂ ਤੇ ਦੋ ਸਟੈਂਡ ਆ ਜਾਂਦੇ ਨੇ ਟੈਂਕੀ ਦੇ ਵਿੱਚ ਕੋਲ 'ਚ, ਮਤਲਬ ਗਾਂਹ ਖੜ ਕੇ ਆਪਾਂ ਰੇ ਵੀ ਆਪਣਾ ਸੈੱਟ ਕਰ ਸਕਦੇ ਹਾਂ।
ਜੀ।
ਦੋ ਸਟੈਂਡ ਨੇ ਇੱਥੇ।
ਠੀਕ ਹੈ, ਇੱਕ ਇਹ ਹੈ ਤੇ ਇੱਕ ਉਹ ਜੀ,
ਹਾਂ, ਇੱਕ ਉਹ ਗਾਹਾਂ ਆ ਗਿਆ ਜੀ। ਤੇ ਆਹ ਪਿੱਛੇ ਸ਼ੌਕਰ ਸਿਸਟਮ ਲਾਇਆ ਗਾ, ਇਹ ਵੀ ਆਪਾਂ ਐਡਜਸਟ ਕਰ ਸਕਦੇ ਹਾਂ ਆਪਣੇ। ਕਈ ਵਾਰੀ ਬਾਣ ਸੁੱਕਾ ਹੁੰਦਾ, ਗਿੱਲਾ ਹੁੰਦਾ, ਆਪਣੇ ਹਿਸਾਬ ਨਾਲ ਦਾਬ ਘਟਾ ਵਧਾ ਸਕਦੇ ਹਾਂ ਜੀ।
ਉੱਪਰ ਨੀਚੇ ਤੇ ਪਾਈਪ ਵੀ ਫੂਡ ਗ੍ਰੇਡ ਮਟੀਰੀਅਲ ਦੇ ਨੇ ਵੀ ਇਹਦੇ ਵਿੱਚ ਜਿਹੜਾ ਕੋਈ ਕੈਮੀਕਲ ਰਿਐਕਸ਼ਨ ਵਗੈਰਾ ਨਹੀਂ।
ਹਾਂਜੀ ਹਾਂ, ਸਪਰਿੰਗ ਵਾਲੀ ਪੂਰੀ ਹੈਵੀ ਪੈਪ ਆ। ਤੇ ਇਹਦੀ ਜਿਹੜਾ ਇੱਕ ਹੋਰ ਖਾਸ ਗੱਲ Tractor ਨੂੰ ਸੌਖਾ ਰੱਖਦਾ, ਉਹ ਹੈਗੀ ਹੈ ਜੀ ਇਹਦੀ ਟੈਂਕੀ ਹੈ ਜਿਹੜੀ ਸਾਰੀ ਕੰਪਲੀਟ, ਇਹ ਸਾਰੀ ਨਾ ਮੂਹਰ ਨੂੰ ਕਰੀ ਹੋਈ ਹੈ ਥੋੜ੍ਹੀ ਜੀ।
ਠੀਕ ਹੈ।
ਆਮ ਸੁਪਰ ਸੀਡਰਾਂ ਦੀ ਕੀ ਹੈ, ਪਿੱਛੇ ਨੂੰ ਜ਼ਿਆਦਾ ਡਿੱਗਦੀ ਹੁੰਦੀ ਹੈ, Tractor ਦੇ ਪੈਰ ਹੀ ਚਕਾਈ ਰੱਖਦੀ ਹੈ ਮੂਹਰੋਂ, ਤੇ ਇਹ ਟੈਂਕੀ ਮੂਹਰ ਨੂੰ ਕਰੀ ਹੋਈ ਹੈ ਤਾਂ ਕਿ ਜਿਹੜਾ Tractor ਤੇ ਲੋਡ ਘੱਟ ਪਵੇ ਮੂਹਰੋਂ।
ਸਹੀ ਗੱਲ ਆ, ਉਹ ਪਿੱਛੇ ਹੋਣ ਕਰਕੇ Tractor ਤੇ ਇਸ ਤਰ੍ਹਾਂ ਹੋ ਜਾਂਦਾ, ਪੱਬ ਨਹੀਂ ਲੱਗਣ ਦਿੰਦਾ।
ਹਾਂ, ਇਹ ਬਾਇਆ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਜ਼ਿਆਦਾਤਰ, ਇਹ ਸਾਰਾ ਇਕੱਠਾ ਕਰਿਆ ਹੋਇਆ ਨੇੜੇ ਨੇੜੇ ਹਰ ਇੱਕ ਚੀਜ਼ ਕਰੀ ਹੋਈ।
ਠੀਕ ਹੈ, ਕੰਪੈਕਟ ਜਿਹਾ ਬਣਾਇਆ ਹੋਇਆ ਵੀ Tractor ਤੇ ਜਿਹੜਾ ਲੋਡ ਘੱਟ, ਮੂਹਰੋਂ ਉੱਠੇ ਘੱਟ Tractor.
ਹਾਂਜੀ, ਲੋਡ ਘੱਟ ਪਵੇ, ਮੂਹਰੋਂ ਘੱਟ ਚੱਕਿਆ ਜਾਵੇ ਜੀ। ਹਾਂਜੀ, ਤੇ ਬਾਕੀ ਮੇਨ ਜਿਹੜੀ 2 ਸਾਲਾਂ ਦੀ ਵਾਰੰਟੀ ਆ ਜਾਂਦੀ ਹੈ ਫੀਲਡ ਦੇ ਵਿੱਚ, ਖੇਤਾਂ ਦੇ ਵਿੱਚ, ਉਹ ਖੇਤਾਂ ਦੇ ਵਿੱਚ ਹੀ ਵਾਰੰਟੀ ਮਿਲਦੀ ਹੈ ਸਾਰੇ ਕਾਸੇ ਦੀ।
ਠੀਕ ਹੈ ਬਾਈ। ਠੀਕ ਹੈ, ਸਰਵਿਸ ਕਿਵੇਂ ਆ?
ਸਰਵਿਸ ਇੱਕ ਵਨ।
ਸਰਵਿਸ ਦੇ ਨਾਂ ਨੂੰ ਹੀ ਕੰਪਨੀ ਜਾਣੀ ਜਾਂਦੀ ਹੈ, ਤਾਂਹੀਓ ਸਭ ਤੋਂ ਵੱਧ ਵਿਕਿਆ ਵੀ 2 ਸਾਲਾਂ ਦੀ ਵਾਰੰਟੀ ਹੈ ਇਹਦੀ।
ਹਾਂਜੀ, 2 ਸਾਲਾਂ ਦੀ ਵਾਰੰਟੀ ਹੈ ਜੀ।
ਨਹੀਂ ਹਰੇਕ ਇੱਕ ਦੀ ਦਿੰਦਾ।
ਇੱਕ ਸੀਜ਼ਨ ਦੀ ਮਸਾਂ ਦਿੰਦੇ, ਵੈਸੇ ਇੱਕ ਸਾਲ ਦੀ ਕਹਿੰਦੇ ਆ, ਉਹ ਸੀਜ਼ਨ 'ਚ ਹੀ ਆ ਜਾਂਦਾ। ਆਪਣੇ 2 ਸਾਲਾਂ ਦੀ ਹੈ ਜੀ, ਜਿੱਦੇ ਬਿੱਲ ਕੱਟਦਾ 2 ਸਾਲ ਤੁਹਾਡੀ ਵਾਰੰਟੀ।
2 ਸਾਲਾਂ ਦੀ ਫੁੱਲ ਵਾਰੰਟੀ ਹੈ, ਕੁਛ ਮਰਜ਼ੀ ਹੋ ਜੇ ਖੇਤ ਦੇ ਵਿੱਚ।
ਹਾਂਜੀ ਹਾਂ, ਖੇਤ ਦੇ ਵਿੱਚ ਜੀ ਵਿਦਇਨ 24 ਘੰਟੇ ਦੇ ਅੰਦਰ ਅੰਦਰ ਗੱਡੀ ਪਹੁੰਚ ਜੂਗੀ।
ਠੀਕ ਹੈ, ਜੇ 24 ਘੰਟੇ 'ਚ ਗੱਡੀ ਪਹੁੰਚੂ, ਜੇ ਕੋਈ ਟੁੱਟ ਭੱਜ ਹੁੰਦੀ ਆ।
ਟੁੱਟ ਭੱਜ ਸਾਰੀ ਕਾਸੇ ਦੀ ਗਾਰੰਟੀ ਹੈਗੀ ਹੈ ਜੀ।
ਠੀਕ ਹੈ, ਕੰਪਨੀ
ਹਾਂ, ਕੋਈ ਵੀ ਚੀਜ਼ ਟੁੱਟਦੀ ਹੈ, ਕੋਈ ਬੈਰਿੰਗ, ਕੋਈ ਤਵੀ ਦਾ, ਸਾਰੇ ਚੀਜ਼ਾਂ ਦੀ ਗਾਰੰਟੀ ਹੈ ਜੀ।
ਜੀ। ਤੇ ਬਾਈ ਇਸ ਤੋਂ ਇਲਾਵਾ ਜਿਵੇਂ ਹੋਰ ਵੀ ਇੰਪਲੀਮੈਂਟ ਤੇ Subsidy ਆ, ਬੇਲਰ ਆ ਗਿਆ ਨਾ।
ਮਾੜਾ ਜਿਹਾ ਮੁੜਕਾ ਪੂੰਝ ਲਗੇ ਚੌਂਈ ਜਾਂਦੇ।
ਚੱਲ ਕਰ।
ਇੱਕ ਬਾਈ ਜੀ, ਹੁਣ ਆਪਾਂ ਤੁਹਾਨੂੰ ਜਿਵੇਂ ਕਿ ਪਹਿਲਾਂ ਇਹ ਚੈਨ ਦੇ ਡਰਾਈਵ ਆਉਂਦਾ ਸੀਗਾ, ਚੈਨ ਦੇ ਨਾਲ ਗੇਅਰ ਆਉਂਦਾ ਸੀ ਜਾਂ ਕੱਲੀ ਚੈਨ ਆਉਂਦੀ ਸੀ। ਆਪਣਾ super seeder fully gear drive ਆ, 3 ਗੇਅਰ ਆਉਂਦੇ ਨੇ ਜੀ।
ਠੀਕ ਹੈ, ਮੇਨ ਗੇਅਰ ਆ ਗਿਆ, ਸਾਈਡ ਗੇਅਰ ਆ ਗਿਆ।
ਆਪਾਂ ਆਹ ਸੈਂਟਰ ਵਾਲਾ ਤਾਂ ਆਉਂਦਾ, ਸਾਈਡ ਵਾਲਾ, ਹਾਂ ਸਾਈਡ ਗੇਅਰ ਹੋ ਗਿਆ। ਹੁਣ ਉਧਰਲੇ ਪਾਸੇ ਜਿਹੜਾ ਆਪਣਾ ਵਿਚਾਲੇ ਰੂਲਾ ਹੁੰਦਾ ਜੀ, ਉਹਨੂੰ ਚਲਾਉਣ ਦੇ ਖਾਤਰ ਜਿਹੜਾ ਬਰਨ ਗੇਅਰ ਲਾਇਆ ਗਿਆ।
ਠੀਕ ਹੈ,
ਇਹ ਵੀ ਜਿਹੜਾ 2-3 ਕੰਪਨੀਆਂ ਨੇ ਲਾਇਆ ਪਰ ਫੇਲ ਹੋ ਗਿਆ।
ਬਰਮ ਗੇਅਰ ਗਿਆ।
ਇਹ ਵੀ ਚੀਜ਼ ਆਪਣੀ ਕਾਮਯਾਬ ਹੋਈ ਹੈ ਕਿਉਂਕਿ ਸਾਰਾ ਮਟੀਰੀਅਲ ਜਿਹੜਾ ਆਪਣੇ ਇਨ ਹਾਊਸ ਹੀ ਬਣਦਾ।
ਹਾਂ, ਇਹ ਵਿੱਚ ਦੀ ਆਹ ਬਰਮ ਗੇਅਰ ਦਿਖਾ ਦਿਓ ਇੱਕ ਵਾਰੀ। ਵਿੱਚ ਦੀ ਕੰਪਨੀਆਂ ਲਾਉਣ ਲੱਗ ਗਈਆਂ ਦੀ, ਇਹਨੂੰ ਫਿਰ ਛੱਡ ਗਈਆਂ, ਉਹ ਕੰਮ ਕਾਮਯਾਬ ਨਹੀਂ ਹੋਇਆ।
ਹਾਂਜੀ ਹਾਂ, ਉਸ ਤੋਂ ਬਾਅਦ ਰੇਹ ਵੀ ਵਾਲੀ ਗੱਲ ਕਰੀਏ ਆਪਾਂ, ਕੰਪਾਸ ਪੂਰੀ ਵਧੀਆ, ਜਿੰਨੀ ਤੁਸੀਂ ਵੀ ਕਿਲੋਆਂ ਦੇ ਹਿਸਾਬ ਨਾਲ ਵੀ ਪਾਉਣਾ ਚਾਹੁੰਦੇ ਆ ਉਹ ਵੀ ਪੈ ਦੂਗਾ।
ਠੀਕ ਆ, ਵੀ ਮਤਲਬ ਇਹ 'ਚ 10 ਕਿਲੋ ਤੋਂ ਲੈ ਕੇ 130 ਕਿਲੋ ਤੱਕ, 1 ਕੁਆਂਟਲ 30 ਕਿਲੋ ਤੱਕ ਜਿੱਥੇ ਮਰਜ਼ੀ ਸੈੱਟ ਕਰ ਦਈਏ।
ਪਹਿਲਾਂ ਜਿਵੇਂ ਹਾਂਜੀ, ਜਿੱਥੇ ਮਰਜ਼ੀ ਸੈੱਟ ਕਰ ਲਓ ਜੀ।
ਕਿਲੋ ਦਾ ਵੀ ਇਹਨੇ ਹੇਰ ਫੇਰ ਹੈ ਜਿਹੜਾ ਉਧਰ ਉਧਰ ਹੀ ਕਰਨਾ ਨਹੀਂ।
ਹਾਂਜੀ, ਉਸ ਤੋਂ ਬਾਅਦ ਮੇਨ ਜਿਹੜੀ ਚੀਜ਼ ਆ ਜਾਂਦੀ ਹੈ ਵੀ ਜ਼ਿਆਦਾ ਜਿਹੜੀ Super Seeder ਦੀ ਲੋੜ ਹੁੰਦੀ ਹੈ, Rotavator ਹੁੰਦੀ ਹੈ ਜੀ। ਉਹ ਵੀ ਆਪਣਾ ਬਹੁਤ ਆਸਾਨੀ ਦੇ ਨਾਲ ਸਿਰਫ 8 ਤੋਂ 10 ਨਟ ਖੋਲ੍ਹਣੇ ਨੇ।
ਠੀਕ ਹੈ,
2 ਨਟ ਆ ਸੀਗੇ ਜੀ, 2 ਪਿੱਛੇ, ਤੇ ਇਹਦੇ ਨਾਲ ਤੁਹਾਨੂੰ ਸਟੈਂਡ ਮਿਲੂਗਾ ਟੈਂਕੀ ਦਾ।
ਠੀਕ ਹੈ।
ਟੈਂਕੀ ਐਵੇਂ ਦੇ ਐਵੇਂ ਖੜੀ ਰਹਿ ਜੂ, ਕੋਈ ਐਂ ਨਹੀਂ ਵੀ ਥੱਲੇ ਡਿੱਗੀ ਜਾਊ ਜਾਂ ਕਿਵੇਂ ਵੀ।
ਠੀਕ ਹੈ, ਸਟੈਂਡ ਮਿਲ ਜੂਗਾ ਵੀ ਟੈਂਕੀ ਤੁਹਾਡੀ ਇੱਕ ਪਾਸੇ ਖੜ ਜੂ ਤੇ Rotavator ਇਹਦਾ ਬਣਾ ਕੇ ਆਪਾਂ।
ਹਾਂ, Rotavator ਬਸ ਬਾਹਰ ਨਿਕਲਿਆ ਹੋਊਗਾ ਜੀ ਆਪਦਾ, ਜਿਵੇਂ ਵੀ ਆਪਾਂ ਬਾਣ ਵਗੈਰਾ ਬਾਹੁਣਾ ਸਾਰਾ ਓਕੇ ਬਾਊ।
ਤੇ ਬਾਕੀ ਵੀਰੋ, ਜਿਵੇਂ ਪਿਛਲੇ 2-3 ਸਾਲਾਂ ਤੋਂ ਲੇਜ਼ਰ ਕਟਿੰਗ ਤਾਂ ਆਉਂਦੀ ਓ ਆ ਵੀ ਕੋਈ ਹੇਰ ਫੇਰ ਨਾ ਹੋਵੇ, ਤੇ ਐਤਕੀ ਤੁਹਾਨੂੰ ਦੱਸਿਆ ਵੀ ਸਖਤੀ ਬਹੁਤ ਜ਼ਿਆਦਾ ਆ। ਪਹਿਲਾਂ ਹੁਣ ਸੀਮਤ ਜੇ ਦਿਨ ਨੇ ਤੇ ਇਹਨਾਂ ਨੇ GPS ਵੀ ਲਾਤਾ, ਇਹ ਗੌਰਮੈਂਟ ਵੱਲੋਂ ਆ, ਸਾਰਾ ਡਾਟਾ ਰਹੂਗਾ ਸਰਕਾਰ ਲਵੇ ਵੀ ਕਿੱਥੇ ਚੱਲ ਰਿਹਾ, ਕਿੰਨਾ ਚੱਲ ਗਿਆ, ਕੀ ਗੱਲਬਾਤ ਹੈ। ਜੇ ਵੇਚ ਦੋਗੇ ਤਾਂ ਵੀ ਪਤਾ ਲੱਗੂਗਾ। GPS system ਐਤਕੀ ਸਰਕਾਰ ਨੇ ਲਾ ਕੇ ਦਿੱਤਾ, ਇਹ ਡਾਟਾ ਜਿਹੜਾ ਉੱਪਰ ਜਾਣਾ, ਇਹਦਾ ਆਪਣੇ ਨਾਲ ਕੋਈ ਉਹ ਨਹੀਂ।
ਹਾਂਜੀ, ਬਾਕੀ ਇਹਦੀ Subsidy ਦੀ ਗੱਲ ਕਰੀਏ ਆਪਾਂ, 50% ਦੇ ਵਿੱਚ 1,20,000 ਰੁਪਈਆ Subsidy ਹੈ ਜੀ।
ਜੀ।
ਗਰੁੱਪ ਦੇ ਵਿੱਚ ਜੇ ਕਿਸੇ ਦਾ 80% ਵਾਲਾ ਨਿਕਲਦਾ ਜਾਂ CHC ਨਿਕਲਦਾ, ਉਹਦੇ ਵਿੱਚ 1,92,000 ਰੁਪਈਆ Subsidy.
1,92,000 ਤੱਕ Subsidy ਹੈ ਇਹਦੇ, 1,20 ਤੋਂ ਲੈ ਕੇ ਜਿਹੜਾ ਗਰੁੱਪ ਦੇ ਵਿੱਚ ਲੈਂਦਾ 1,92 ਵੀ Subsidy ਮਿਲੂਗੀ ਉਹਨੂੰ।
ਹਾਂਜੀ,
ਜੇ ਕਿਸੇ ਦਾ ਗਰੁੱਪ ਨਿਕਲਿਆ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਆ। ਤੇ ਇਸ ਤੋਂ ਬਾਅਦ ਬਾਈ ਹੋਰ ਬੇਲਰ ਵਗੈਰਾ?
ਬੇਲਰ ਆ ਜਾਂਦਾ ਜੀ, ਰੈਕ ਵੀ ਹੈਗਾ, ਪਰ ਉਸ ਤੋਂ ਪਹਿਲਾਂ ਆਪਾਂ ਗੱਲ ਕਰੀਏ ਬੇਲਰ ਤੋਂ ਪਹਿਲਾਂ ਚੱਲਣ ਵਾਲੀ ਚੀਜ਼ ਆਪਣੇ ਕੋਲੇ ਸ਼ਰੱਬ ਮਾਸਟਰ, ਜਿਹੜਾ ਕਰਚਿਆਂ ਵਾਲਾ ਰੀਪਰ ਕਹਿੰਦੇ ਨੇ, ਉਹ ਵੀ ਬੇਲਰ ਦੇ ਨਾਲ ਸਪੈਸ਼ਲ ਚੱਲਣ ਵਾਲਾ ਨਿਊ ਪੰਜਾਬ ਦਾ ਜੀ।
ਹਾਂਜੀ ਜੀ।
ਦੁਨੀਆ ਦੇ ਵਿੱਚ ਆਪਣੇ ਪੂਰੇ ਪੰਜਾਬ ਦੇ ਵਿੱਚ ਵੱਡਾ ਨਾਮ ਹੈਗਾ। ਬੇਲਰ ਦੇ ਅੱਗੇ ਜੇ ਚੱਲੂਗਾ ਤਾਂ ਨਿਊ ਪੰਜਾਬ ਦਾ ਰੀਪਰ, ਹਾਂ ਇਹੀ ਚੱਲਦਾ।
ਤਾਂ ਇਹੀ ਚੱਲੂਗਾ। ਇਹ ਤੇ ਕਿੰਨੀ Subsidy ਆ?
ਇਹਦੇ 44,000 ਰੁਪਈਆ ਆ ਜਾਂਦੀ ਹੈ ਜੀ ਆਪਣਾ 80% ਦੇ ਵਿੱਚ, 27,000 ਰੁਪਈਆ ਆ ਜਾਂਦੀ ਹੈ 50% ਵਾਲੀ ਜੀ।
ਠੀਕ ਆ ਵੀ 27,000 ਰੁਪਇਆ Subsidy ਤਾਂ ਹਰੇਕ ਬੰਦੇ ਨੂੰ ਮਿਲਣੀ ਆ, 80% ਵਾਲੇ 'ਚ 44,000 Subsidy ਜੀ।
ਹਾਂਜੀ, 44,000 ਰੁਪਈਆ ਜੀ।
ਤੇ ਬੇਲਰ ਦੇ ਇਹਦੇ ਨਾਲ ਚੱਲਣਾ ਬੇਲਰ ਜਿਹੜਾ ਮੇਨ ਪ੍ਰੋਡਕਟ ਹੈ, ਪਰਾਲੀ ਨੂੰ ਜਿਹਨੇ ਪਿਛਲੇ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਖਿੱਚਿਆ ਨੇ।
ਹਾਂਜੀ, ਬੇਲਰ। ਹਾਂਜੀ ਹਾਂਜੀ, ਬੇਲਰ ਆ ਜਾਂਦਾ ਜੀ।
ਤੇ
ਇਹਦੀ ਵੀ ਆਪਾਂ ਗੱਲਾਂ ਕਰਗੇ ਵੀ ਗਾਰੰਟੀ ਵਾਰੰਟੀ ਆ ਜਾਂਦੀ ਹੈ। ਵੈਸੇ ਜਿਹੜੀ ਪਿੱਛੋਂ ਕੰਪਨੀ ਆਉਂਦੀ ਆ, ਬਾਹਰਲਾ ਬੇਲਰ ਆ ਜੀ, ਸਾਲ ਦੀ ਵਾਰੰਟੀ ਦਿੰਦੀ ਆ, ਪਰ ਆਪਣਾ ਜਿੱਥੇ ਐਗਰੀਜ਼ੋਨ ਦਾ ਨਾਂ ਲੱਗ ਜੇ ਉੱਥੇ ਇੱਕ ਸਾਲ ਦੀ ਵੱਧ ਦੇਣੀ ਦੇਣੀ ਪੈਂਦੀ ਆ।
ਹੂੰ ਹੂੰ ਠੀਕ ਹੈ,
ਇੱਕ ਸਾਲ ਦੀ ਸਰਵਿਸ ਵੀ ਨਾਲ ਹੈਗੀ ਹੈਗੀ।
2 ਸਾਲ ਦੀ ਇਹਦੀ ਹੋ ਗਈ ਤੇ 2 ਸਾਲ ਦੀ ਹੀ ਹੁਣ ਵਾਰੰਟੀ ਹੈ ਜਿਹੜੀ ਰੈਕ ਦੀ ਹੈ।
ਹਾਂਜੀ, ਰੈਕ ਦੀ ਆ ਗਈ ਜੀ। ਰੈਕ ਵੀ ਫੁੱਲ ਹੈਵੀ ਡਿਊਟੀ, ਹਰ ਇੱਕ ਚੀਜ਼ ਆ ਜਿਹੜੀ ਕੱਲੀ, ਜਿਹੜਾ ਮਤਲਬ ਮਾਹਿਰ ਬੰਦਾ ਹੈਗਾ ਪੂਰਾ ਰੈਕ ਬੇਲਰ ਵਾਲਾ, ਜਿੱਥੇ ਮਰਜ਼ੀ ਆ ਕੇ ਦੇਖ ਲੇ, ਫੁੱਲ ਹੈਵੀ ਡਿਊਟੀ ਲਾਇਆ ਗਿਆ। 9 ਟਾਈਲਾਂ ਵਾਲਾ ਇਹ ਰੈਕ ਆ।
ਠੀਕ ਹੈ।
ਬੇਲਰ ਆਪਣਾ ਇੱਕੋ ਮਾਡਲ ਆਉਂਦਾ, 984 ਮਾਡਲ।
ਹੂੰ
ਇਹ ਵੀ ਮਤਲਬ ਆਮ ਬੇਲਰਾਂ ਨਾਲੋਂ ਜਿਹੜੀ ਆਪਾਂ ਪਰਾਲੀ ਨੂੰ ਅੰਦਰ ਲਿਜਾਣ ਲਈ ਵੀ ਇਹ ਵੀ ਜ਼ਿਆਦਾ ਚੌੜੀ ਹੈ ਜੀ।
ਠੀਕ ਹੈ।
ਹਾਂਜੀ,
ਤੇ ਬਾਕੀ ਇੱਕ ਦੋ ਪੁਰਾਣੇ ਪੀਸ ਵੀ ਹੈਗੇ ਨੇ ਆਪਣੇ ਲਵੇ।
ਪੁਰਾਣੇ ਇਹ ਆਪਦੇ ਹੀ ਹੈ ਜੀ, 23 ਮਾਡਲ ਆਪਦਾ ਖੜਾ ਹੈਗਾ, ਆਹ ਬਕਾਊ ਖੜਾ ਜੀ ਆਪਣਾ 21 ਮਾਡਲ ਆ।
ਠੀਕ ਹੈ, ਠੀਕ ਹੈ, ਇੱਕ ਪੀਸ ਵਿਕਾਊਗਾ 21।
ਹਾਂ, ਆਪ ਵੀ ਆਪਾਂ ਐਗਰੀਜ਼ੋਨ ਦਾ ਹੀ ਵਰਤਦੇ ਹਾਂ ਜੀ।
ਠੀਕ ਹੈ, ਵੀ ਇਹ ਨਹੀਂ ਵੀ ਐਗਰੀਜ਼ੋਨ ਕਹਿਤਾ ਵੀ ਇਕੱਲਾ ਲੋਕਾਂ ਨੂੰ ਵੇਚੀ ਜਾਓ, ਵੀ ਆਪ ਵੀ ਖੇਤੀ ਹੈ ਜਿਹੜੀ।
ਹਾਂਜੀ, ਆਪ ਦੇ ਕੋਲੇ ਵੀ ਹੈਗੇ ਜੀ, ਆਪਾਂ ਇਹੀ ਐਗਰੀਜ਼ੋਨ ਦਾ ਹੀ ਵਰਤਦੇ ਹਾਂ, ਆਪਾਂ ਆਪ ਨੂੰ ਵੀ ਕੋਈ ਦਿੱਕਤ ਨਹੀਂ ਹੈਗੀ, ਪੂਰਾ ਵਧੀਆ ਚੱਲਦਾ ਜੀ।
ਠੀਕ ਹੈ ਜੀ। ਤੇ ਪਲਾਂਟਰ ਤੇ ਵੀ ਬਾਈ ਆ ਗਈ Subsidy ਹੈ ਨਾ?
ਹਾਂ ਬਈ, ਪਲਾਂਟਰ ਤੇ ਵੀ ਸਵੈਮ ਸਕੀਮ ਦੇ ਵਿੱਚ ਆ ਗਈ, ਇਹ ਤੇ ਵੀ ਆਪਾਂ ਭਰ ਸਕਦੇ ਹਾਂ। 50% ਦੇ ਵਿੱਚ 2,25,000 ਰੁਪਈਆ Subsidy ਆਉਂਦੀ ਹੈ ਜੀ।
2,25,000 ਰੁਪਇਆ।
ਹਾਂਜੀ,
ਇਹ ਕਦੋਂ ਤੱਕ ਭਰ ਸਕਦੇ ਆ?
ਇਹ ਆਪਾਂ 13 ਅਗਸਤ ਤੱਕ ਭਰ ਸਕਦੇ ਹਾਂ ਜੀ।
ਠੀਕ ਹੈ।
ਆਪਾਂ ਨੂੰ ਚਾਹੇ WhatsApp ਦੇ ਉੱਤੇ ਡਾਕੂਮੈਂਟ ਸੈਂਡ ਕਰ ਦਿਓ, ਚਾਹੇ ਤੁਸੀਂ ਇੱਥੇ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ, ਬਾਦਲ ਰੋਡ, ਪਿੰਡ ਨਰੂਆਣਾ। ਹਾਂਜੀ,
ਜੇ ਵੀ ਮਤਲਬ ਕਿਸੇ ਨੇ ਪਲਾਂਟਰ ਤੇ Subsidy ਲੈਣੀ ਆ, ਉਹ ਵੀ ਆਪਣੇ ਨਾਲ ਸੰਪਰਕ ਕਰ।
ਹਾਂਜੀ, ਉਹ ਵੀ ਭਰ ਦਿਆਂਗੇ ਬਿਲਕੁਲ ਫ੍ਰੀ ਆਫ ਕੋਸਟ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।